ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਆਪ ਸਰਕਾਰ ਵੱਲੋਂ ਡਿੱਪੂ ਹੋਲਡਰਾਂ ਖਿਲਾਫ ਕੀਤੀ ਜਾ ਰਹੀ ਹੈ ਧੱਕੇਸ਼ਾਹੀ ਖਿਲਾਫ ਇਕਮੁੱਠ ਹੋਣ ਅਤੇ ਡਿੱਪੂ ਹੋਲਡਰਾਂ ਦੇ ਭਖਦੇ ਮੁੱਦੇ ਨੂੰ ਲੈ ਕੇ ਅੱਜ ਗੁਰਦੁਆਰਾ ਸਿੰਘ ਸਭਾ ਸੰਗਰੂਰ ਵਿਖੇ ਡਿੱਪੂ ਹੋਲਡਰਾਂ ਦੀ ਸੂਬਾ ਪੱਧਰੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਮੰਗੀ।
ਪ੍ਰਧਾਨ ਜੀ, ਅੱਜ ਕਿਸ ਸਿਲਸਿਲੇ 'ਚ ਮੀਟਿੰਗ ਰੱਖੀ ਤੁਸੀਂ ਇੱਥੇ?
ਅੱਜ ਸੰਗਰੂਰ ਵਿਖੇ ਮੀਟਿੰਗ ਰੱਖੀ ਸੀ ਪੰਜਾਬ ਦੇ ਡਿੱਪੂ ਹੋਲਡਰਾਂ ਦੀ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਅਤੇ ਪੰਜਾਬ ਦੀ ਬੋਡੀ ਦੀ ਸਾਡੀ ਮੀਟਿੰਗ ਹੋਈ ਸੀ, ਕਿਉਂਕਿ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਦੋਂ ਦੀ ਪੰਜਾਬ ਸਰਕਾਰ ਹੈ ਜਿਹੜੀ ਉਹ 18,500 ਡਿੱਪੂ ਹੋਲਡਰ ਖਤਮ ਕਰਤੇ ਤੇ ਘਰ ਘਰ ਆਟਾ ਪਹੁੰਚਾਉਣ ਦੇ ਨਾਂ 'ਤੇ ਬਹਾਨਾ ਬਣਾ ਕੇ ਘਰ ਘਰ ਆਟਾ ਪਹੁੰਚਾਉਣਾ।
ਜ਼ਿਲ੍ਹਾ ਸੰਗਰੂਰ ਤੋਂ Mohd Saleem ਦੀ ਰਿਪੋਰਟ।
ਇੱਕ ਉਹ ਲੋਕਾਂ ਦੀ ਹਮਦਰਦੀ ਨਹੀਂ ਹੈਗੀ ਤੀ, ਉਹ ਹਮਦਰਦੀ ਸੀਗੀ ਦਿੱਲੀ ਦੇ ਦੋ ਤਿੰਨ ਬੰਦਿਆਂ ਨਾਲ, ਜਿਨ੍ਹਾਂ ਨੂੰ ਠੇਕਾ ਦਿੱਤਾ ਹੈ ਢੋ ਢਵਾਈ ਦਾ, ਆਟਾ ਪੀਸਣ ਦਾ, ਵੰਡਣ ਦਾ, ਸਾਰੇ ਟੈਂਡਰ ਦਿੱਲੀ ਦੀ ਕੰਪਨੀ ਨੂੰ ਦਿੱਤਾ ਦੋ ਤਿੰਨ ਬੰਦਿਆਂ ਨੂੰ। ਉਹਨਾਂ ਦੇ ਪੰਜਾਬ ਦਾ ਖਜ਼ਾਨਾ ਲੁੱਟ ਕੇ ਨਰੇਗਾ ਸਕੀਮ ਵਾਲੇ ਜਿਹੜੇ ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਕੰਮ ਕਰਦੀਆਂ ਤੀਆਂ, ਉਹਨਾਂ ਦਾ ਕੰਮ ਖਤਮ ਕਰਕੇ ਇੱਕ ਮਾਰਕਫੈੱਡ ਦੇ 400-500 ਨਵਾਂ ਡਿੱਪੂ ਬਣਾਤਾ, 18,500 ਡਿੱਪੂ ਹੋਲਡਰ ਖਤਮ ਕਰਤਾ। ਜਿਹੜਾ ਅਸੀਂ ਡਿੱਪੂ ਹੋਲਡਰ 1955 'ਤੇ ਕੰਮ ਕਰਦੇ ਆ ਰਹੇ ਹਾਂ, ਉਹ ਕਰਦੇ ਹਾਂ ਇੱਕ ਸਾਲ ਦੇ 42 ਕਰੋੜ ਦੇ ਵਿੱਚ। ਪੰਜਾਬ ਸਰਕਾਰ ਠੇਕੇਦਾਰ ਤੋਂ ਕੰਮ ਕਰਵਾ ਰਹੀ ਹੈ 670 ਕਰੋੜ ਦੇ ਵਿੱਚ। ਐਡਾ ਵੱਡਾ ਘਪਲਾ ਪੰਜਾਬ ਸਰਕਾਰ ਨੇ ਕੀਤਾ, ਡਿੱਪੂ ਖਤਮ ਕਰਤੇ, 40 ਲੱਖ ਪਰਿਵਾਰ ਨਾਲ ਮਜ਼ਾਕ, ਕੋਝੀਆਂ ਹਰਕਤਾਂ ਕਰੀਆਂ, ਧੱਕਾ ਕਰਿਆ, ਕਿਉਂਕਿ ਜਿਹੜਾ ਸੁਸਰੀ ਵਾਲਾ, ਸੁੰਡਾਂ ਵਾਲਾ ਘਟੀਆ ਕੁਆਲਿਟੀ ਦਾ ਆਟਾ ਖਵਾਉਣ ਲਈ ਮਜਬੂਰ ਕੀਤਾ ਅਤੇ ਪੰਜਾਬ ਸਰਕਾਰ ਜਿਹੜੀ ਉਹ ਧੱਕੇਸ਼ਾਹੀ ਕਰ ਰਹੀ ਸੀ ਡਿੱਪੂ ਹੋਲਡਰਾਂ ਨਾਲ, ਧੱਕੇਸ਼ਾਹੀ ਕਰ ਰਹੀ ਸੀਗੀ ਕਾਰਡ ਹੋਲਡਰਾਂ ਨਾਲ, ਧੱਕੇਸ਼ਾਹੀ ਕਰ ਰਹੀ ਸੀਗੀ ਨਰੇਗਾ ਸਕੀਮ ਦੇ ਜਿਹੜੇ ਪਿੰਡ ਵਾਲੇ ਸਾਡੇ ਨਰੇਗਾ ਸਕੀਮ ਦੇ ਵਿੱਚ ਵਰਕਰ ਕੰਮ ਕਰਦੇ ਨੇ, ਉਹਨਾਂ ਨਾਲ ਧੱਕਾ ਹੋ ਰਿਹਾ ਸੀਗਾ। ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਹਾਈ ਕੋਰਟ 'ਚ ਵੀ ਗਏ ਹੋਏ ਹਾਂ ਅਤੇ 23 ਤਰੀਕ ਦੀ ਪੇਸ਼ੀ ਹੈ। ਅੱਜ ਚੋਣਾਂ ਆ ਗਈਆਂ, 1 ਤਰੀਕ ਨੂੰ ਚੋਣਾਂ ਵੋਟਾਂ ਪੈਣੀਆਂ ਨੇ। ਉਹਦੇ ਸੰਬੰਧ ਦੇ ਵਿੱਚ ਅਸੀਂ ਮੀਟਿੰਗ ਰੱਖੀ ਸੀਗੀ ਵੀ ਇਹਦਾ ਕਰਨਾ ਕੀ ਹੈ, ਕੀ ਹੋਣਾ ਚਾਹੀਦਾ। ਇਹ ਫੈਸਲਾ ਲਿਆ ਗਿਆ ਸਾਡਾ ਵੀ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੀਆਂ ਹਰਾ ਕੇ ਭੇਜਣੀਆਂ ਨੇ, ਤਾਂ ਕਿ ਪੰਜਾਬ ਸਰਕਾਰ ਨੂੰ ਜਿਹੜਾ ਦਿਮਾਗ ਖਰਾਬ ਹੋਇਆ ਇਹਨਾਂ ਪੰਜਾਬ ਸਰਕਾਰ ਦਾ, 92 MLA ਅਸੀਂ ਪਹਿਲਾਂ ਜਿੱਤਿਆ ਤੇ ਜੇ ਅਸੀਂ 92 ਜਿਤਾਉਣ ਜਾਣਦੇ ਹਾਂ ਤਾਂ 13 ਸੀਟਾਂ ਹਰਾਉਣ ਵੀ ਜਾਣਦੇ ਹਾਂ। ਪਹਿਲਾਂ ਦੋ ਸੀਟਾਂ 'ਤੇ ਸੰਗਰੂਰ ਸੀਟ ਹਰਾ ਕੇ ਭੇਜਿਆ ਸੀ, ਜਦੋਂ ਵਾਅਦਾ ਕਰਿਆ ਸੀ ਉਹਨਾਂ ਨਾਲ ਅਸੀਂ ਵੀ ਤੁਸੀਂ ਜੇ ਸਾਨੂੰ ਕੰਮ ਨਹੀਂ ਕਰਦੇ ਹਰਾ ਕੇ ਭੇਜਾਂਗੇ। ਅਸੀਂ ਵਿਰੋਧ ਕਰਿਆ, ਸੰਗਰੂਰ ਸੀਟ ਹਰਾ ਕੇ ਭੇਜੀ। ਹੁਣ ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਇਹਨਾਂ ਤੋਂ ਬਚਣ ਦੀ ਲੋੜ ਹੈ ਆਪਾਂ ਨੂੰ।
ਜਿਹੜੀਆਂ 13 ਸੀਟਾਂ ਨੇ ਉਹ ਹਰਾ ਕੇ ਭੇਜੀਏ। ਜਿਹੜਾ ਲੋਕਾਂ ਨਾਲ ਧੱਕਾ ਹੋ ਰਿਹਾ ਹੈ, ਡਿੱਪੂ ਹੋਲਡਰਾਂ ਨਾਲ ਧੱਕਾ ਹੋ ਰਿਹਾ ਹੈ, ਕਾਰਡ ਹੋਲਡਰਾਂ 40 ਲੱਖ ਪਰਿਵਾਰ ਨਾਲ ਧੱਕਾ ਹੋ ਰਿਹਾ ਹੈ, ਉਹਨੂੰ ਬਚਾਉਣ ਲਈ ਇਹਨੂੰ ਪੰਜਾਬ ਸਰਕਾਰ ਨੂੰ ਸਬਕ ਸਿਖਾਉਣਾ ਪੈਂਦਾ। ਅੱਜ ਇਸ ਕਰਕੇ ਮੀਟਿੰਗ ਰੱਖੀ ਤੀ, ਜੋ ਸਾਡੀ ਮੀਟਿੰਗ ਹੋ ਚੁੱਕੀ ਹੈ ਅਤੇ ਅੱਜ ਅਸੀਂ ਇਹ ਫੈਸਲੇ ਲੈ ਲਏ ਕਿ 13 ਦੀਆਂ 13 ਸੀਟਾਂ ਨੇ ਜਿਹੜੀਆਂ ਉਹ ਪੰਜਾਬ ਸਰਕਾਰ ਦੀਆਂ ਹਰਾ ਕੇ ਭੇਜਣੀਆਂ।
ਪੰਜਾਬ ਸਰਕਾਰ ਵੱਲੋਂ ਜਿਹੜੀ ਮਾਰਕਫੈੱਡ ਰਾਹੀਂ ਸਕੀਮ ਚਲਾਈ ਗਈ ਸੀ, ਕੀ ਲੱਗਦਾ ਵੀ ਲੋਕਾਂ ਦੇ ਵਿੱਚ ਇਹਦਾ ਹੀ ਮਤਲਬ ਸਿੱਧ ਹੋਈ ਹੈ ਵੀ ਮਤਲਬ ਸਫਲ ਹੋਈ ਹੈ? ਕੀ ਲੱਗਦਾ ਤੁਹਾਨੂੰ, ਡਿਪੂ ਤੁਸੀਂ ਯੂਨੀਅਨ ਦੇ ਪ੍ਰਧਾਨ ਹੋ, ਮਤਲਬ ਪੰਜਾਬ ਦੇ ਵਿੱਚ?
ਦੇਖੋ, ਜਿਹੜੇ ਵੀ ਪਿੰਡ ਦੇ ਵਿੱਚ ਆਟਾ ਪਹਿਲਾਂ ਵੰਡ ਗਿਆ ਏ 3 ਮਹੀਨਿਆਂ ਦਾ, ਜਨਵਰੀ, ਫਰਵਰੀ, ਮਾਰਚ ਦੇ ਵਿੱਚ 3 ਮਹੀਨਿਆਂ ਦੇ ਇਹਨਾਂ ਨੇ 10 ਲੱਖ ਰਾਸ਼ਨ ਕਾਰਡ ਨੂੰ ਆਟਾ ਵੰਡਿਆ, ਅਸੀਂ 30 ਲੱਖ ਰਾਸ਼ਨ ਕਾਰਡ ਨੂੰ ਕਣਕ ਵੰਡੀ। ਜਿਹੜਾ ਆਟਾ ਵੰਡਿਆ ਗਿਆ ਉਹਨਾਂ ਨੂੰ ਜਿਹੜੇ ਇਹਨਾਂ ਦੇ ਕਰਿੰਦੇ ਰੱਖੇ ਹੋਏ ਸੀਗੇ 10-10 ਹਜ਼ਾਰ ਰੁਪਈਏ 'ਤੇ ਪਿੰਡਾਂ ਦੇ ਵਿੱਚ ਲੈ ਕੇ ਜਾਂਦੇ ਸੀਗੇ, ਉਹ ਬੁਰੀ ਤਰ੍ਹਾਂ ਫੇਲ ਹੋਇਆ, ਕਿਉਂਕਿ ਇਹਨਾਂ ਨੇ ਕਿਹਾ ਘਰ ਘਰ ਆਟਾ ਪਹੁੰਚਾਉਣਾ, ਕਿਸੇ ਘਰ ਦੇ ਵਿੱਚ ਆਟਾ ਨਹੀਂ ਪਹੁੰਚਾਇਆ। ਲਾਈਨਾਂ ਲੱਗ ਕੇ, ਭੀੜ ਹੋ ਕੇ, ਰੌਲਾ ਪੈ ਕੇ ਆਟਾ ਵੰਡਿਆ ਗਿਆ, ਪਹਿਲੀ ਗੱਲ। ਦੂਜੀ ਗੱਲ, ਘਟੀਆ ਕੁਆਲਿਟੀ ਦਾ ਸੁੰਡ ਵਾਲਾ ਆਟਾ ਖਵਾਇਆ ਗਿਆ। ਬਹੁਤ ਵੀਡੀਓ ਵਾਇਰਲ ਹੋਈਆਂ ਨੇ ਜਿਹਦੇ ਵਿੱਚ ਸੁੰਡ ਵੀ ਪੈਦਾ ਹੋਏ, ਸੁਸਰੀ ਵੀ ਪੈਦਾ ਹੋਈ ਅਤੇ ਬਹੁਤ ਵੀਡੀਓ ਵਾਇਰਲ ਹੋ ਚੁੱਕੀਆਂ ਨੇ। ਦੂਜੀ ਗੱਲ, ਬੁਰੀ ਤਰ੍ਹਾਂ ਫੇਲ ਕਿਉਂ ਹੋਇਆ? ਪੰਜਾਬ ਸਰਕਾਰ ਨੇ ਜਿਹੜੇ ਕਰਿੰਦੇ ਰੱਖੇ ਤੇ ਉਹਨਾਂ ਨੇ ਆਪਦੀਆਂ ਟੀ ਸ਼ਰਟਾਂ, ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਦੀਆਂ ਫੋਟੋਆਂ ਟੀ ਸ਼ਰਟਾਂ ਦੇ ਕੇ ਪਿੰਡਾਂ 'ਚ ਗਏ। ਜਦੋਂ ਉੱਥੇ ਆਟਾ ਵੰਡਦੇ ਤੇ ਉਹਨਾਂ ਨੂੰ ਲੋਕਾਂ ਨੂੰ ਗੁੰਮਰਾਹ ਕਰਿਆ ਗਿਆ ਵੀ ਜਿਹੜਾ ਇਹ ਆਟਾ ਹੈ ਸੈਂਟਰ ਸਰਕਾਰ ਦਾ ਨਹੀਂ ਹੈਗਾ, ਜਿਹੜੀ ਕਣਕ ਹੈ ਉਹ ਤੁਹਾਨੂੰ ਡਿਪੂਆਂ 'ਤੇ ਮਿਲੂਗੀ, ਇਹ ਪੰਜਾਬ ਸਰਕਾਰ ਦਾ ਵੋਟਾਂ ਕਰਕੇ ਆਟਾ ਆਇਆ। ਪਰ ਲੋਕਾਂ ਨੂੰ ਜਦੋਂ ਪਤਾ ਲੱਗਿਆ, ਹੁਣ ਅਸੀਂ ਕਣਕ ਵੰਡ ਰਹੇ ਹਾਂ, ਜਦੋਂ ਹੁਣ ਕਣਕ ਉਹ ਆਟਾ ਜਿਹੜਾ ਮਿਲਣਾ ਸੀਗਾ ਕੱਟ ਕੇ ਮਿਲਣੀ ਸੀ ਕਣਕ, ਜਾਂ ਕਣਕ ਲਊ ਜਾਂ ਆਟਾ ਲਊਗਾ।
ਇਸ ਸਕੀਮ ਨਾਲ ਲੋਕਾਂ ਦੇ ਵਿੱਚ ਜਿਹੜੀ ਖੱਜਲ ਖੁਆਰੀ ਵਧੀ ਹੈ।
ਇਹਨਾਂ ਤੋਂ ਦੱਸਣ ਲੱਗਿਆ, ਲੋਕਾਂ ਦੇ ਵਿੱਚ ਇੰਨੇ ਹੈਰਾਨ ਹੋ ਗਏ, ਕਣਕ ਨਿਕਲਦੀ ਹੈ 3 ਮਹੀਨਿਆਂ ਦੀ, ਉੱਧਰ ਨਿਕਲੀ ਇੱਕ ਇੱਕ ਮਹੀਨੇ ਦੀ। ਹੁਣ ਜਿਹੜੀ ਅਸੀਂ ਵੰਡ ਰਹੇ ਹਾਂ ਅਪ੍ਰੈਲ ਮਈ ਦੀ 2 ਮਹੀਨਿਆਂ ਦੀ, ਉਹਨਾਂ ਦੇ ਨਿਕਲਦੀ ਹੈ ਆਟਾ 1 ਮਹੀਨੇ ਦਾ, ਸਾਡਾ 2 ਮਹੀਨੇ ਦਾ। ਉਹ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਇੱਕ ਜੇ 4 ਮੈਂਬਰ ਨੇ 20 ਕਿੱਲੋ ਆਟਾ ਲੈ ਕੇ ਘਰੇ ਤੁਰ ਜਾਂਦਾ, ਉਹਨਾਂ ਦੀ 20 ਕਿੱਲੋ ਕਣਕ ਫੇਰ ਰਹਿ ਜਾਂਦੀ ਹੈ। ਨਾ ਉਹ ਡਿਪੂ 'ਤੇ ਮਿਲਦੀ ਹੈ ਅਤੇ ਨਾ ਉਹ ਮਾਰਕਫੈੱਡ ਦੇ ਹੈ।
ਪੰਜਾਬ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਅਗਲਾ ਏਜੰਡਾ ਡਿਪੂ ਯੂਨੀਅਨ ਦਾ ਕੀ ਹੋਵੇਗਾ?
ਸਾਡਾ ਪੰਜਾਬ ਦੇ ਵਿੱਚ ਇਹ ਹੈ, ਸਾਡੇ ਪੂਰੇ ਪੰਜਾਬ ਦੇ ਵਿੱਚ 13 ਦੇ 13 ਕਾਲੀਆਂ ਝੰਡੀਆਂ ਦਾ ਸਵਾਗਤ ਕਰਨਗੇ, ਪੂਰਾ ਵਿਰੋਧ ਹੋਊ ਪੰਜਾਬ ਦੇ ਵਿੱਚ। ਕੱਲ੍ਹ ਤੋਂ ਪੰਜਾਬ ਸਰਕਾਰ ਦੇ ਜਿੱਥੇ ਵੀ ਨੁਮਾਇੰਦੇ ਜਾਣਗੇ ਪੂਰਾ ਵਿਰੋਧ ਹੋਊਗਾ, ਬੁਰੀ ਤਰ੍ਹਾਂ ਇਹਨਾਂ ਦਾ ਅਸੀਂ ਹਰਾ ਕੇ ਭੇਜਾਂਗੇ ਪੰਜਾਬ ਦੇ ਵਿੱਚ।
ਆਮ ਲੋਕਾਂ ਨੂੰ ਕੋਈ ਸੰਦੇਸ਼ ਆ ਤੁਹਾਡੇ ਵੱਲੋਂ?
ਮੈਂ ਪੰਜਾਬ ਦੀ 3 ਕਰੋੜ ਦੀ ਆਬਾਦੀ ਨੂੰ ਅਪੀਲ ਕਰਦਾ, 1.5 ਕਰੋੜ ਦੇ ਵਿੱਚ ਤਾਂ ਕਣਕ ਮਿਲ ਰਹੀ ਹੈ, ਉਹਦੇ ਵਿੱਚ ਅਸੀਂ ਡਿੱਪੂ ਹੋਲਡਰ ਵੀ ਹਾਂ, 1.75 ਕਰੋੜ ਤਾਂ ਆਟੇ ਸਕੀਮ ਨਾਲ ਜੁੜੇ ਹੋਈ ਹੈ। ਉਹਨਾਂ ਨੂੰ ਤਾਂ ਇਹ ਬੇਨਤੀ ਹੈ ਵੀ ਤੁਸੀਂ ਜੇ ਤਾਂ ਖੱਜਲ ਖੁਆਰੀ ਤੋਂ ਬਚਣਾ ਹੈ, ਕਣਕ ਸਹੀ ਤਰੀਕੇ ਨਾਲ ਜਿਵੇਂ ਪਹਿਲਾਂ ਮਿਲਦੀ ਹੈ 1955 ਤੋਂ ਲੈ ਕੇ, ਤਾਂ ਜਿਹੜੇ ਕਾਰਡ ਹੋਲਡਰ ਨੇ ਸਾਰੇ, ਉਹਨਾਂ ਨੂੰ ਵੋਟਾਂ ਭਗਵੰਤ ਮਾਨ ਦੀ ਸਰਕਾਰ ਦੇ ਵਿਰੁੱਧ ਪਾਉਣੀ ਚਾਹੀਦੀ ਹੈ। ਜਿਹੜੇ ਦੂਜੀ 1.5 ਕਰੋੜ ਬਚਦਾ ਹੈ, ਉਹਨਾਂ ਨੂੰ ਅਪੀਲ ਮੈਂ ਇਹ ਕਰਦਾ ਵੀ ਜੇ ਪੰਜਾਬ ਦਾ ਖਜ਼ਾਨਾ ਬਚਾਉਣਾ ਹੈ ਤਾਂ 13 ਦੇ 13 ਕੈਂਡੀਡੇਟ ਹਰਾਉਣੇ ਪੈਣਗੇ, ਨਹੀਂ ਸਾਡੇ ਕੋਲੇ ਪੂਰਾ ਰਿਕਾਰਡ ਹੈ ਵੀ ਇਹ ਜਿਹੜਾ ਪੰਜਾਬ ਦਾ ਖਜ਼ਾਨਾ ਹੈ, ਪੰਜਾਬ ਸਰਕਾਰ ਖਾਲੀ ਕਰਕੇ, ਖਤਮ ਕਰਕੇ ਦਿੱਲੀ ਦੇ ਲੋਕਾਂ ਨੂੰ ਭੇਜ ਦੂਗੀ, ਪੰਜਾਬ ਖਾਲੀ ਹੋ ਜੂਗਾ। 5 ਸਾਲ ਹੈ ਜਿਹੜਾ ਉਹ 50 ਸਾਲ ਪਿੱਛੇ ਵਗ ਜੂਗਾ। ਹੱਥ ਜੋੜ ਕੇ ਮੇਰੀ ਬੇਨਤੀ ਆ, ਮੈਂ ਅਪੀਲ ਕਰਦਾ ਵੀ 13 ਦੀਆਂ 13 ਸੀਟਾਂ ਆਪਾਂ ਹਰਾਓ। ਧੰਨਵਾਦ।
ਜਾਣੂ ਕਰਾਉਂਦੇ ਇਹਨਾਂ ਨੂੰ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਆਪਣੇ ਤੁਹਾਡੇ ਸਾਹਮਣੇ ਸਿਰਫ 2 ਮਿੰਟ ਲਈ ਤਰਸੇਮ ਜੀ, ਸਿਰਫ 2 ਮਿੰਟ ਲਈ। ਇਸ ਤੋਂ ਬਾਅਦ ਸਾਡੇ ਸੂਬਾ ਪ੍ਰਧਾਨ ਜੀ।
ਫੋਟੋ ਖਿੱਚਣੀ ਹੁੰਦੀ ਆ। ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ।